ਓਏ।
ਨੰਬਰ ਰੇਡਰ ਦਾ। ਹਾਰਲਿਆਂ ਦੇ ਫੈਸਲੇ ਐ, ਹਾਰਲੇ ਦਿੱਤੇ ਜਾਣੇ ਐ। ਆਓ ਸਾਹਮਣੇ ਪੂਰੀ ਹੈ, ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੈ। ਲੈ ਵੀ ਕਾਲੇ ਸੰਘਿਆਂ ਵਾਲਿਆ, ਸੱਤ ਲੱਖ ਇੱਕ ਜਫਾ, ਸੱਤ ਲੱਖ ਇੱਕ ਜਫਾ, ਸੱਤ ਲੱਖ। ਰੁੜਕਾ ਰੁੜਕਾ ਨੱਚ ਪਿਆ।
ਓ ਜਿੱਤ ਗਿਆ
ਸੱਤ ਲੱਖ ਦਾ ਜਫਾ, ਸੱਤ ਲੱਖ ਦਾ ਜਫਾ ਕਾਲੇ ਸੰਘਿਆਂ ਵਾਲੇ ਦੇ, ਸੱਤ ਲੱਖ ਦਾ ਐ ਸਮਾਪੋ।
ਜਿੰਦਰ ਪੱਤੜ।
ਹਾਂ ਵੀ ਸਨੀ, ਤੈਨੂੰ ਸੱਤ ਲੱਖ ਨਗਦੋ ਨਗਦ ਦਈਏ, ਸੱਤ ਲੱਖ ਨਗਦੋ ਨਗਦ।
ਦੁਆਵਾਂ ਨੇ, ਜਿਉਂਦੇ ਵਸਦੇ ਰਹੋ।
ਬਲਾਨ ਸਾਹਿਬ ਹੰਦਿਆਂ ਕੋਲ ਆ ਜਾਓ। ਦੀਪ ਮਠੱਡੇ ਦਾ ਸਪੈਸ਼ਲ ਧੰਨਵਾਦ, ਦੀਪ ਮਠੱਡੇ ਦਾ, ਚਾਲ ਸਾਹਿਬ ਦਾ ਵੀ ਸਪੈਸ਼ਲ ਧੰਨਵਾਦ। ਹਾਂਜੀ, ਸਨੀ ਨੂੰ ਜਿਹੜਾ ਹੈ, ਪਲੀਜ਼ ਆਪਣੇ ਫੋਨ ਬਟੂ ਧਿਆਨ ਦਿਓ ਫੋਨ। ਬੱਗੋ ਯੂਕੇ, ਦੀਪਾ Canada, U S A, Manga Basi, Billa Canada,
ਹੈਲੋ, ਇੱਕ ਜ਼ਰੂਰੀ ਸੂਚਨਾ ਹੈ ਜੀ।
Hello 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 hello
Varinder Canada, Sukhjit Sandhu U S A, Kulwinder Kala ਤੇ ਕਹਿੰਦਾ ਯੂ ਐਸ ਏ ਤੇ ਜੌਨ, ਇਹਨਾਂ ਵੱਲੋਂ ਸੱਤ ਲੱਖ।
hello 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 C P cordless mic ਫੜ ਲਈ।
ਅੰਸ਼ ਬੱਚਾ ਆ।
ਹੈਲੋ ਹੈਲੋ, ਸੱਤ ਲੱਖ ਰੁਪਏ ਜਿਹੜਾ ਸਨੀ ਨੂੰ ਦਿੱਤਾ ਜਾ ਰਿਹਾ।
ਰੂਪ ਰੂਪਵਾਲ ਤੋਂ ਅੰਸ਼ ਬੱਚਾ ਇੱਥੇ ਅਕੈਡਮੀ ਖੇਡਣ ਆਉਂਦਾ ਸਾਡੇ, ਉਹ ਲੱਭ ਨਹੀਂ ਰਿਹਾ, ਨਾ ਉਹਨਾਂ ਕੰਟੈਕਟ ਹੋ ਰਿਹਾ।
ਬਲਾਨ ਸਾਹਿਬ, ਬਲਾਨ ਸਾਹਿਬ ਹੰਦਾ ਦੇ ਕੋਲ ਆ ਜਾਣ, ਅੰਮ੍ਰਿਤਪਾਲ ਬਲਾਨ ਜੀ।
ਜਿੱਥੇ ਵੀ ਹੋਵੇ ਮੇਨ ਸਟੇਜ ਤੇ ਆ ਜਾਵੇ। ਅੰਸ਼ ਬੱਚਾ ਆ ਰੂਪੋਵਾਲ ਤੋਂ।
ਹੈਲੋ
ਬਹੁਤ ਤਕੜਾ ਇਹ ਮੈਚ ਖੇਡਿਆ ਗਿਆ ਹੈ।
hello
ਆ ਥਲੇ ਦਾ ਮੰਗਾ ਵੀਰ ਕਹਿੰਦਾ ਵੀ ਅਠਾਈ ਤਰੀਕ ਦਾ ਸੱਦਾ ਹੈ ਕਾਲੇ ਰਘਵੀਰ ਹੋਣਾ ਵੱਲੋਂ, ਦਿਲਪ੍ਰੀਤ ਹੋਣਾ ਵੱਲੋਂ। ਹਜੇ ਇਸ
ਸੀਪੀ ਕੋਰਡਲੈਸ ਮੈਕ ਫੜ ਲਈ।
ਸ਼ਾਹਕੋਟ ਦੇ ਨੰਬਰ ਰਹੇ ਨੇ ਬੱਤੀ, ਨਕੋਦਰ ਦੇ ਨੰਬਰ ਨੇ ਸਾਢੇ ਬਿਆਲੀ।